ਲੋ ਵੀ ਮਿੱਤਰੋ, ਹੁਣ ਤੁਹਾਨੂੰ ਪਤੰਗ ਉਡਾਉਣ ਤੇ 5 ਸਾਲ ਦੀ ਜੇਲ੍ਹ ਹੋ ਸਕਦੀ ਆ ਤੇ 1 ਲੱਖ ਰੁਪਈਆ ਜੁਰਮਾਨਾ। ਪਤਾ ਕਾਹਦਾ? ਦੁਬਾਰੇ ਰਿਪੀਟ ਕਰਦਾ, 5 ਸਾਲ ਦੀ ਜੇਲ੍ਹ, 1 ਲੱਖ ਰੁਪਈਆ ਜੁਰਮਾਨਾ ਜੇ ਤੁਸੀਂ ਪਤੰਗ ਉਡਾਉਂਦੇ ਹੋਏ ਫੜੇ ਗਏ। ਪ੍ਰਸ਼ਾਸਨ ਦੀ ਪੂਰੀ ਅੱਖ ਆ, ਪੂਰੀਆਂ ਦੂਰਬੀਨਾਂ ਚੱਲਣ ਲੱਗੀਆਂ ਹੋਈਆਂ ਨੇ। ਹਰੇਕ ਪਿੰਡ, ਹਰੇਕ ਸ਼ਹਿਰ ਦੇ ਵਿੱਚ ਪੂਰੀ ਅੱਖ ਰੱਖੀ ਹੋਈ ਆ ਪ੍ਰਸ਼ਾਸਨ ਨੇ। ਜੇ ਤੁਸੀਂ ਫੜੇ ਗਏ ਨਾ, 5 ਸਾਲ ਦੀ ਜੇਲ੍ਹ ਦੇ ਨਾਲ ਨਾਲ ਜੇ ਤੁਹਾਡਾ ਬੱਚਾ ਪਤੰਗ ਉਡਾਉਂਦਾ ਹੋਇਆ ਪਲਾਸਟਿਕ ਡੋਰ ਦੇ ਨਾਲ ਫੜਿਆ ਗਿਆ, ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ 5 ਸਾਲ ਦੀ ਜੇਲ੍ਹ, 1 ਲੱਖ ਰੁਪਏ ਦਾ ਜੁਰਮਾਨਾ। ਮੈਂ ਨਹੀਂ ਕਹਿੰਦਾ ਪਿਆ, ਆ ਚੁੱਕਿਆ ਨਿਊਜ਼ ਦੇ ਵਿੱਚ। ਤੇ ਮੁਬਾਰਕਾਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤੀਆਂ ਬਹੁਤੀਆਂ, ਧੀਆਂ ਪੁੱਤਾਂ ਵਾਲਿਆਂ ਨੂੰ, ਸਾਰਿਆਂ ਨੂੰ ਬਹੁਤੀਆਂ ਬਹੁਤੀਆਂ ਮੁਬਾਰਕਾਂ। ਤੇ ਦੂਜੇ ਨੰਬਰ ਤੇ ਮਾਘੀ ਦੇ ਦਿਹਾੜੇ ਦੀਆਂ ਵੀ ਤੁਹਾਨੂੰ ਬਹੁਤੀਆਂ ਬਹੁਤੀਆਂ ਮੁਬਾਰਕਾਂ। ਬਚਾਅ ਰੱਖਿਓ, ਪਲਾਸਟਿਕ ਡੋਰ ਨਾ ਚੜਾਇਓ ਬਾਈ, ਨਾ ਚੜਾਇਓ, ਰੋਕ ਲਓ ਬੱਚਿਆਂ ਨੂੰ। ਜੇ ਫੜੇ ਗਏ ਬਾਈ ਜੀ, 5 ਸਾਲ ਦੀ ਕੈਦ, ਸਣੇ ਮਾਂ ਪਿਓ। ਬੱਚਾ ਤਾਂ ਜਾਊ ਅੰਦਰ, ਨਾਲ ਮਾਂ ਪਿਓ ਵੀ ਜਾਣਗੇ ਤੇ 1 ਲੱਖ ਰੁਪਈਆ ਜੁਰਮਾਨਾ ਹੋਊਗਾ। ਆ ਪੜ੍ਹ ਲਿਓ ਖਬਰ ਨੂੰ। ਧੰਨਵਾਦ, ਜੁੜੇ ਰਹੋ Talk With Banny channel ਦੇ ਨਾਲ। ਤੁਹਾਡਾ ਆਪਣਾ ਵਾ, ਬਗਾਨਾ ਨਹੀਂ। ਧੰਨਵਾਦ ਜੀ।